ਆਦਤਾਂ ਨੂੰ ਲੈ ਕੇ ਤੁਸੀਂ ਬਹੁਤ ਸਾਰੀਆਂ ਕਹਾਵਤਾਂ ਸੁਣੀਆਂ ਹੋਣਗੀਆਂ, ਜਿਵੇਂ ਆਦਤ ਤੋਂ ਮਜਬੂਰ ਹੋਣਾ, ਪੁਰਾਣੀ ਆਦਤ ਹੈ, ਹੌਲੀ-ਹੌਲੀ ਜਾਵੇਗੀ। ਬਹੁਤ ਸਾਰੀਆਂ ਕਹਾਵਤਾਂ ਹਨ, ਪਰ ਇਹ ਐਵੇਂ ਹੀ ਨਹੀਂ ਬਣੀਆਂ। ਅਸਲ ਵਿੱਚ ਅਸੀਂ ਜ਼ਿੰਦਗੀ ਦੇ ਨਾਮ 'ਤੇ ਆਦਤਾਂ ਨੂੰ ਹੀ ਜਿਉਂਦੇ ਹਾਂ। ਬਹੁਤ ਸਾਰੀਆਂ ਆਦਤਾਂ ਨੂੰ ਇੱਕ ਜਗ੍ਹਾ ਇਕੱਠੀਆਂ ਕਰ ਲਵੋ ਤਾਂ ਜੋ ਬਣਦਾ ਹੈ, ਉਹ ਹੈ ਸਾਡੀ ਜ਼ਿੰਦਗੀ। ਜਿਵੇਂ ਕਿ ਤੁਸੀਂ ਸਵੇਰੇ ਉੱਠਣ ਤੋਂ ਬਾਅਦ ਪਹਿਲਾਂ ਬਰੱਸ਼ ਕਰਦੇ ਹੋ, ਫੋਨ ਚੈੱਕ ਕਰਦੇ ਹੋ, ਦਫ਼ਤਰ ਕਿਸ ਰਸਤੇ ਤੋਂ ਜਾਂਦੇ ਹੋ, ਦੁਪਹਿਰ ਨੂੰ ਕੀ ਖਾਂਦੇ ਹੋ ਤੇ ਘਰ ਵਾਪਸ ਆਉਣ ਤੋਂ ਬਾਅਦ ਕੀ ਕਰਦੇ ਹੋ, ਟੀਵੀ ਦੇਖਦੇ ਹੋ ਤਾਂ ਕਿੰਨਾ ਸਮਾਂ ਦੇਖਦੇ ਹੋ, ਇਹ ਸਭ ਆਦਤਾਂ ਹਨ। ਲੋਕ ਜੋ ਹਨ ਆਪਣੇ ਚਾਲੀ ਪਰਸੈਂਟ ਕੰਮ ਫੈਸਲੇ ਦੇ ਰਾਹੀਂ ਨਹੀਂ ਬਲਕਿ ਆਦਤਾਂ ਦੇ ਰਾਹੀਂ ਕਰਦੇ ਹਨ ਅਤੇ ਇਹਨਾਂ ਨੂੰ ਸਮਝਣ ਲਈ ਇੱਕ ਬਹੁਤ ਸੋਹਣੀ ਕਿਤਾਬ ਹੈ, ਜਿਸ ਦਾ ਨਾਮ ਹੈ The Power of Habits: Why We Do What We Do, How to Change। ਇਸ ਨੂੰ ਲਿਖਿਆ ਹੈ ਚਾਰਲਸ ਡੁਇਗ ਨੇ, ਜੋ ਕਿ ਅਮਰੀਕਾ ਦੇ ਮਸ਼ਹੂਰ ਰਿਪੋਰਟਰ ਹਨ ਅਤੇ ਪੁਲਿਟਜ਼ਰ ਅਵਾਰਡ, ਜੋ ਕਿ ਪੱਤਰਕਾਰੀ ਦਾ ਬਹੁਤ ਪ੍ਰਸਿੱਧ ਅਵਾਰਡ ਹੈ, ਜਿੱਤ ਚੁੱਕੇ ਹਨ। ਇਹ ਕਿਤਾਬ ਤਿੰਨ ਹਿੱਸਿਆਂ ਵਿੱਚ ਵੰਡੀ ਹੋਈ ਹੈ, ਜਿਸ ਦੇ ਬਾਰੇ ਆਪਾਂ ਗੱਲ ਕਰਾਂਗੇ। ਇਸ ਕਿਤਾਬ ਵਿੱਚ ਲੋਕਾਂ ਦੀਆਂ ਆਦਤਾਂ ਦੀ ਗੱਲ ਕੀਤੀ ਗਈ ਹੈ, ਕੰਪਨੀਆਂ ਦੀਆਂ ਆਦਤਾਂ ਬਾਰੇ ਗੱਲ ਕੀਤੀ ਗਈ ਹੈ ਅਤੇ ਸਮਾਜ ਦੀਆਂ ਆਦਤਾਂ ਬਾਰੇ ਵੀ ਗੱਲ ਕੀਤੀ ਗਈ ਹੈ। ਪੂਰੀ ਕਿਤਾਬ ਦਾ ਸਾਰ ਇਹ ਹੈ ਕਿ ਆਦਤਾਂ ਨੂੰ ਬਦਲਿਆ ਜਾ ਸਕਦਾ ਹੈ। ਇਹ ਕਿਵੇਂ ਕੰਮ ਕਰਦੀਆਂ ਹਨ, ਉਸ ਦੇ ਬਾਰੇ ਵਿੱਚ ਇਸ ਕਿਤਾਬ ਵਿੱਚ ਡਿਟੇਲ ਵਿੱਚ ਦੱਸਿਆ ਗਿਆ ਹੈ। The power of habits ਨੂੰ ਸਮਝਣਾ ਹੈ ਤਾਂ ਪਹਿਲਾਂ ਸਮਝਣਾ ਹੋਵੇਗਾ ਕਿ ਆਦਤਾਂ ਕੰਮ ਕਿਵੇਂ ਕਰਦੀਆਂ ਹਨ। ਇਹ ਸਮਝਣ ਵਿੱਚ ਅਮਰੀਕਾ ਦੇ ਵਿਗਿਆਨਿਕਾਂ ਨੂੰ ਬੜੀ ਮਦਦ ਮਿਲੀ ਸੀ ਯੂਜੀਨ ਪਾਉਲੀ ਨਾਮ ਦੇ ਇੱਕ ਵਿਅਕਤੀ ਤੋਂ, ਜਿਨ੍ਹਾਂ ਨੂੰ ਇਨਸੈਫਲਾਈਟਿਸ ਹੋਇਆ ਸੀ ਅਤੇ ਇਸ ਵਾਇਰਸ ਨੇ ਉਸਦੇ ਦਿਮਾਗ 'ਤੇ ਬਹੁਤ ਨੁਕਸਾਨ ਪਹੁੰਚਾਇਆ ਸੀ। ਉਹਨਾਂ ਦੇ ਲਈ ਕੁਝ ਵੀ ਯਾਦ ਰੱਖਣਾ ਬਹੁਤ ਨਾਮੁਮਕਿਨ ਸੀ। ਦਿਨ, ਤਾਰੀਕ, ਨਾਮ ਵੀ ਯਾਦ ਨਹੀਂ ਰਹਿੰਦਾ ਸੀ। ਸਿਰਫ ਉਹਨਾਂ ਨੂੰ ਬਚਪਨ ਅਤੇ ਜਵਾਨੀ ਦੀਆਂ ਕੁਝ ਯਾਦਾਂ, ਕੁਝ ਗੱਲਾਂ ਯਾਦ ਸਨ। ਡਾਕਟਰਾਂ ਨੇ ਉਸ ਨੂੰ ਕਿਹਾ, ਆਪਣੇ ਘਰ ਦਾ ਇੱਕ ਛੋਟਾ ਜਿਹਾ ਲੇਆਊਟ ਬਣਾਓ ਤੇ ਦੱਸੋ ਕਿ ਕਿਚਨ ਕਿੱਥੇ ਹੈ, ਬੈੱਡਰੂਮ ਕਿੱਥੇ ਹੈ। ਪਰ ਉਹ ਇਹ ਨਹੀਂ ਬਣਾ ਪਾਇਆ, ਆਪਣੇ ਹੀ ਘਰ ਦਾ ਨਕਸ਼ਾ ਨਹੀਂ ਬਣਾ ਪਾਇਆ। ਪਰ ਕਿਸੇ-ਕਿਸੇ ਦਿਨ ਸਵੇਰੇ ਅਜਿਹਾ ਹੁੰਦਾ ਸੀ, ਉਹ ਬਿਸਤਰ ਤੋਂ ਉੱਠਦੇ ਸਨ, ਆਪਣੇ ਲਈ ਆਮਲੇਟ ਬਣਾਉਂਦੇ ਸਨ ਤੇ ਫਿਰ ਬਿਸਤਰ ਵਿੱਚ ਆ ਕੇ ਰੇਡੀਓ ਚਲਾ ਲੈਂਦੇ ਸਨ ਤੇ ਉੱਥੇ ਹੀ ਆਰਾਮ ਕਰਦੇ ਸਨ, ਬਿਨਾਂ ਕਿਸੇ ਦੀ ਮਦਦ ਤੋਂ। ਫਿਰ ਉਹਨਾਂ ਦੀ ਪਤਨੀ ਰੋਜ਼ਾਨਾ ਉਹਨਾਂ ਨੂੰ ਸੈਰ ਕਰਨ ਲਈ ਲਿਜਾਣ ਲੱਗੀ।
ਇੱਕ ਜੋ ਰੂਟ ਡਿਸਾਈਡ ਕੀਤਾ ਸੀ, ਉਸੇ ਰੂਟ 'ਤੇ ਹੁਣ ਕੁਝ ਦਿਨਾਂ ਬਾਅਦ ਉਹ ਇਕੱਲੇ ਸੈਰ ਕਰਨ ਜਾਣ ਲੱਗੇ, ਬਿਨਾਂ ਉਹਨਾਂ ਥਾਵਾਂ ਦਾ ਨਾਮ ਜਾਣੇ ਜਿੱਥੋਂ ਉਹ ਗੁਜ਼ਰ ਰਹੇ ਸਨ। ਤੁਸੀਂ ਸੋਚੋ ਕਿ ਜਿਸ ਵਿਅਕਤੀ ਨੂੰ ਕੁਝ ਵੀ ਯਾਦ ਰੱਖਣਾ ਨਾਮੁਮਕਿਨ ਹੋਵੇ, ਉਹ ਕਿਵੇਂ ਆਪਣੇ ਲਈ ਨਾਸ਼ਤਾ ਬਣਾ ਸਕਦਾ ਹੈ, ਸਵੇਰ ਦੀ ਸੈਰ ਕਰ ਸਕਦਾ ਹੈ? ਜਵਾਬ ਹੈ ਆਦਤ। ਸਾਡੇ ਦਿਮਾਗ ਦੇ ਵਿੱਚ ਗਹਿਰੇ ਟਿਸ਼ੂਆਂ ਦਾ ਗੋਲਫ ਬਾਲ ਜਿੰਨਾ ਏਰੀਆ ਹੁੰਦਾ ਹੈ, ਜਿਸ ਨੂੰ ਬੇਸਲ ਗੈਂਗਲੀਅਨ ਕਿਹਾ ਜਾਂਦਾ ਹੈ। ਇਹ ਇੱਕ ਤਰ੍ਹਾਂ ਨਾਲ ਸਾਡੀਆਂ ਆਦਤਾਂ ਨੂੰ, ਸਾਡੀਆਂ ਰੂਟੀਨਸ ਨੂੰ ਸਟੋਰ ਰੂਮ ਦੀ ਤਰ੍ਹਾਂ ਉੱਥੇ ਕੈਦ ਕਰ ਲੈਂਦਾ ਹੈ। ਸੋ ਬੇਸਲ ਗੈਂਗਲੀਅਨ ਏਰੀਆ ਜੋ ਹੈ ਉਸ ਦਾ ਉਹ ਬਚ ਗਿਆ ਹੈ। ਆਦਤ ਕੀ ਹੈ, ਉਸ ਨੂੰ ਲੇਖਕ ਨੇ ਬਹੁਤ ਚੰਗੇ ਤਰੀਕੇ ਨਾਲ ਸਮਝਾਇਆ ਹੈ। ਅਸੀਂ ਜੋ ਕੰਮ ਰੂਟੀਨ ਵਿੱਚ ਕਰਦੇ ਹਾਂ, ਦਿਮਾਗ ਉਹਨਾਂ ਦੇ ਟੈਂਪਲੇਟ ਬਣਾ ਕੇ ਸੇਵ ਕਰ ਲੈਂਦਾ ਹੈ ਤਾਂ ਕਿ ਉਹਨਾਂ ਨੂੰ ਕਰਨ ਲਈ ਸਾਨੂੰ ਜ਼ਿਆਦਾ ਸੋਚਣਾ ਨਾ ਪਵੇ। ਕੋਈ ਵੀ ਆਦਤ ਤਿੰਨ ਫੇਜ਼ ਵਿੱਚ ਕੰਮ ਕਰਦੀ ਹੈ, ਜਿਸ ਨੂੰ ਹੈਬਿਟ ਲੂਪ ਕਿਹਾ ਜਾਂਦਾ ਹੈ। ਪਹਿਲਾ ਚਰਨ ਹੈ ਇਸ਼ਾਰਾ, ਜਾਣੀ ਕਿ ਸਿਗਨਲ, ਜੋ ਕਿ ਦਿਮਾਗ ਨੂੰ ਆਟੋਮੈਟਿਕ ਮੋਡ 'ਤੇ ਲਿਜਾਣ ਲਈ ਦੱਸਦਾ ਹੈ। ਦੂਸਰੇ ਚਰਨ 'ਤੇ ਉਸ ਇਸ਼ਾਰੇ ਤੋਂ ਇੱਕ ਰੂਟੀਨ ਟ੍ਰਿਗਰ ਹੁੰਦੀ ਹੈ, ਜੋ ਫਿਜ਼ੀਕਲ ਜਾਂ ਮੈਂਟਲ ਹੋ ਸਕਦਾ ਹੈ, ਤੇ ਫਿਰ ਆਉਂਦਾ ਹੈ ਉਸ ਰੂਟੀਨ ਤੋਂ ਮਿਲਣ ਵਾਲਾ ਰਿਵਾਰਡ। ਉਸ ਰਿਵਾਰਡ ਦੇ ਲਾਲਚ ਵਿੱਚ ਦਿਮਾਗ ਉਸ ਹੈਬਿਟ ਲੂਪ ਨੂੰ ਯਾਦ ਰੱਖਦਾ ਹੈ। ਅਤੇ ਬਹੁਤ ਸਾਰੇ ਐਗਜ਼ਾਮਪਲਸ ਦੇ ਕੇ ਲੇਖਕ ਨੇ ਦੱਸਿਆ ਹੈ ਕਿ ਜਿਵੇਂ ਕਿ ਮੈਕਡੀ ਦੇ ਸਾਰੇ ਆਊਟਲੇਟ ਇੱਕੋ ਜਿਹੇ ਕਿਉਂ ਹੁੰਦੇ ਹਨ, ਕਿਉਂਕਿ ਜਿਵੇਂ ਹੀ ਤੁਸੀਂ ਉੱਥੇ ਜਾਵੋ, ਤੁਹਾਡੇ ਦਿਮਾਗ ਨੂੰ ਇਸ਼ਾਰਾ ਮਿਲ ਜਾਂਦਾ ਹੈ ਕਿ ਬਰਗਰ ਵੀ ਚਾਹੀਦੇ ਹਨ, ਫਰਾਈਜ਼ ਵੀ ਚਾਹੀਦੇ ਹਨ ਅਤੇ ਨਾਲ ਕੋਈ ਸੌਫਟ ਡਰਿੰਕ ਵੀ ਚਾਹੀਦਾ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਹੈਬਿਟ ਲੂਪ ਕੰਮ ਕਰਦਾ ਹੈ। ਜੇ ਤੁਸੀਂ ਹੈਬਿਟ ਲੂਪ ਸਮਝ ਲਿਆ ਤਾਂ ਤੁਸੀਂ ਬਹੁਤ ਸਾਰੇ ਕੰਮ ਆਸਾਨੀ ਨਾਲ ਕਰ ਸਕਦੇ ਹੋ, ਇੱਥੋਂ ਤੱਕ ਕਿ ਨਵੀਂ ਆਦਤ ਬਣਾ ਸਕਦੇ ਹੋ। ਮਾਰਕੀਟਿੰਗ ਅਤੇ ਐਡਵਰਟਾਈਜ਼ਿੰਗ ਵਿੱਚ ਇਸ ਦੇ ਇਸਤੇਮਾਲ ਦੀਆਂ ਬਹੁਤ ਸਾਰੀਆਂ ਕਹਾਣੀਆਂ ਹਨ, ਜੋ ਕਿ the power of habit ਵਿੱਚ ਉਹਨਾਂ ਨੇ ਦੱਸੀਆਂ ਹਨ। ਅਜਿਹੀ ਇੱਕ ਕਹਾਣੀ ਹੈ, ਵੀਹਵੀਂ ਸਦੀ ਦੀ ਸ਼ੁਰੂਆਤ ਹੋ ਰਹੀ ਸੀ। ਉਸ ਸਮੇਂ ਲੋਕ ਟੁੱਥਪੇਸਟ ਦੀ ਵਰਤੋਂ ਨਹੀਂ ਕਰਦੇ ਸਨ। ਮੰਜਨ ਵੇਚ ਪਾਉਣਾ ਔਖੀ ਗੱਲ ਸੀ। ਇਹ ਕਹਾਣੀ ਹੈ ਪੈਪਸੋਡੈਂਟ ਦੀ। ਲੋਕਾਂ ਵਿੱਚ ਆਦਤ ਹੀ ਨਹੀਂ ਸੀ ਕਿ ਟੁੱਥਪੇਸਟ ਨੂੰ ਆਪਣੀ ਰੂਟੀਨ ਵਿੱਚ ਸ਼ਾਮਿਲ ਕਰਨਾ ਹੈ। ਬਹੁਤ ਸਾਰੇ ਟੁੱਥਪੇਸਟ ਆਏ, ਮਾਰਕੀਟਿੰਗ ਵਿੱਚ ਫੇਲ ਹੋ ਗਏ। ਪੈਪਸੋਡੈਂਟ ਨੂੰ ਵੇਚਣੇ ਦੇ ਲਈ ਉਸ ਵਕਤ ਐਡਵਰਟਾਈਜ਼ਿੰਗ ਦੀ ਦੁਨੀਆ ਦੇ ਬਾਦਸ਼ਾਹ ਕਲਾਊਡ ਸੀ ਹੌਪਕਿੰਸ, ਉਹਨਾਂ ਨਾਲ ਗੱਲਬਾਤ ਕੀਤੀ ਗਈ ਅਤੇ ਤਕੜੀ ਡੀਲ ਵਿੱਚ ਉਹ ਰਾਜ਼ੀ ਹੋਏ ਅਤੇ ਉਹਨਾਂ ਨੇ ਕਿਹਾ, ਚਲੋ ਸੋਚਦੇ ਹਾਂ। ਉਹਨਾਂ ਨੂੰ ਤਲਾਸ਼ ਸੀ ਕਿ ਇੱਕ ਇਸ਼ਾਰੇ ਦੀ ਜੋ ਲੋਕਾਂ ਨੂੰ ਰੋਜ਼ਾਨਾ ਪੈਪਸੋਡੈਂਟ ਦੇ ਇਸਤੇਮਾਲ ਦੀ ਰੂਟੀਨ ਲਈ ਇੰਸਪਾਇਰ ਕਰੇ। ਨਾਮ ਬੜਾ ਸਾਫ਼ ਸੀ, ਚਮਕਦੇ ਦੰਦ, ਖੂਬਸੂਰਤ ਮੁਸਕਾਨ। ਉਹਨਾਂ ਨੇ ਦੰਦਾਂ ਦੇ ਬਾਰੇ ਬਹੁਤ ਪੜ੍ਹਿਆ, ਸਟੱਡੀ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਕੁਦਰਤੀ ਤੌਰ 'ਤੇ ਦੰਦਾਂ ਉੱਪਰ ਇੱਕ ਪਰਤ ਬਣਦੀ ਹੈ। ਇਹ ਪਰਤ ਬਣਦੀ ਹੀ ਰਹਿੰਦੀ ਹੈ, ਚਾਹੇ ਜੋ ਤੁਸੀਂ ਟੁੱਥਪੇਸਟ ਵਰਤੋ, ਚਾਹੇ ਜਿੰਨੀ ਵਾਰ ਬਰੱਸ਼ ਕਰੋ। ਪਰ ਇਸ ਪਰਤ ਨੂੰ ਉਹਨਾਂ ਨੇ ਰੂਟੀਨ ਟ੍ਰਿਗਰ ਕਰਨ ਲਈ ਇਸ਼ਾਰਾ ਬਣਾਉਣ ਦਾ ਫੈਸਲਾ ਕੀਤਾ। ਐਡਵਰਟਾਈਜ਼ਮੈਂਟ ਵਿੱਚ ਕਿਹਾ ਜਾਣ ਲੱਗਾ ਕਿ ਤੁਸੀਂ ਆਪਣੇ ਦੰਦਾਂ 'ਤੇ ਪਰਤ ਮਹਿਸੂਸ ਕਰ ਸਕਦੇ ਹੋ। ਇਹੀ ਪਰਤ ਦੰਦਾਂ ਨੂੰ ਬਦਰੰਗ ਬਣਾਉਂਦੀ ਹੈ, ਸੜਨ ਪੈਦਾ ਕਰਦੀ ਹੈ। ਤੀਰ ਨਿਸ਼ਾਨੇ 'ਤੇ ਲੱਗਿਆ, ਟੁੱਥਪੇਸਟ ਚੱਲ ਪਿਆ। ਪਰ ਪ੍ਰੋਡਕਟ ਹਮੇਸ਼ਾ ਦੇ ਲਈ ਬਾਜ਼ਾਰ ਵਿੱਚ ਟਿਕਿਆ ਰਹੇ, ਉਸ ਦੇ ਲਈ ਜ਼ਰੂਰੀ ਹੈ ਰੋਜ਼ਾਨਾ ਉਸ ਦੀ ਇੱਕ ਤਲਬ ਮਹਿਸੂਸ ਹੋਵੇ, ਇੱਕ ਆਦਤ ਬਣ ਜਾਵੇ। ਪੈਪਸੋਡੈਂਟ ਨੇ ਵਰਤਿਆ ਝੱਗ ਪੈਦਾ ਕਰਨ ਵਾਲਾ ਕੈਮੀਕਲ ਅਤੇ ਪੁਦੀਨੇ ਦਾ ਸਵਾਦ। ਝੱਗ ਅਤੇ ਪੁਦੀਨੇ ਦੀ ਜੋ ਸਨਸਨਾਹਟ ਸੀ, ਉਹ ਦੰਦਾਂ ਦੇ ਸਾਫ਼ ਹੋਣ ਦਾ ਸੈਟਿਸਫੈਕਸ਼ਨ ਦਿੰਦੀ ਸੀ। ਇਸ ਨਾਲ ਲੋਕਾਂ ਨੂੰ ਲੱਗਦਾ ਸੀ ਕਿ ਸਾਡਾ ਮੂੰਹ ਸਾਫ਼ ਹੋ ਗਿਆ ਹੈ, ਦੰਦ ਸਾਫ਼ ਹੋ ਗਏ ਹਨ ਅਤੇ ਉਹ ਸਾਲੋਂ ਸਾਲ ਉਸ ਟੁੱਥਪੇਸਟ ਦਾ ਇਸਤੇਮਾਲ ਕਰਦੇ ਸਨ। ਹੈਬਿਟ ਲੂਪ ਦੀ ਜੋ ਸਮਝ ਹੈ, ਸਿਰਫ ਮਾਰਕੀਟਿੰਗ ਅਤੇ ਐਡਵਰਟਾਈਜ਼ਿੰਗ ਦੇ ਕੰਮ ਆਉਂਦੀ ਹੈ, ਅਜਿਹਾ ਨਹੀਂ ਹੈ, ਬਲਕਿ ਇਸ ਨਾਲ ਤੁਸੀਂ ਆਪਣੀ ਸਿਹਤ ਸੰਭਾਲ ਸਕਦੇ ਹੋ, ਨਸ਼ੇ ਤੋਂ ਛੁਟਕਾਰਾ ਪਾ ਸਕਦੇ ਹੋ, ਬਹੁਤ ਸਾਰੀਆਂ ਆਦਤਾਂ ਵਿੱਚ ਬਦਲਾਵ ਲਿਆ ਸਕਦੇ ਹੋ। ਆਦਤ ਬਦਲਣ ਦਾ ਗੋਲਡਨ ਰੂਲ ਇਹ ਹੈ ਕਿ ਉਸ ਰਿਵਾਰਡ ਨੂੰ ਸੇਮ ਰੱਖੋ, ਰੂਟੀਨ ਨੂੰ ਬਦਲ ਦੇਵੋ। ਜਾਣੀ ਕਿ ਕਈ ਲੋਕ ਜੋ ਤਣਾਅ ਵਿੱਚ ਹੁੰਦੇ ਹਨ, ਉਹ ਸਿਗਰਟ, ਸ਼ਰਾਬ ਇਸ ਦੇ ਵੱਲ ਜਾਂਦੇ ਹਨ, ਕਿਉਂਕਿ ਸਿਗਰਟ ਜਾਂ ਸ਼ਰਾਬ ਤੋਂ ਬਾਅਦ ਜੋ ਰਿਲੈਕਸੇਸ਼ਨ ਮਿਲਦਾ ਹੈ, ਉਹ ਰਿਵਾਰਡ ਹੁੰਦਾ ਹੈ। ਅਜਿਹੇ ਵਿੱਚ ਜਦੋਂ ਕੋਈ ਤਣਾਅ ਵਾਲੀ ਪਰਿਸਥਿਤੀ ਆਉਂਦੀ ਹੈ ਤਾਂ ਉਹਨਾਂ ਨੂੰ ਕ੍ਰੇਵਿੰਗ ਹੁੰਦੀ ਹੈ ਕਿ ਮੈਂ ਸਮੋਕਿੰਗ ਕਰਨੀ ਹੈ ਜਾਂ ਡਰਿੰਕ ਕਰਨੀ ਹੈ। ਇਸ ਲਤ ਨੂੰ ਛਡਾਉਣ ਲਈ ਰਿਸਰਚਰਸ ਨੇ ਉਹਨਾਂ ਲੋਕਾਂ ਨੂੰ ਇੱਕ ਅਜਿਹੀ ਐਕਟੀਵਿਟੀ ਕਰਨ ਲਈ ਕਿਹਾ ਜਿਸ ਨਾਲ ਉਹਨਾਂ ਨੂੰ ਸੇਮ ਤਰ੍ਹਾਂ ਦੀ ਰਿਲੈਕਸੇਸ਼ਨ ਮਹਿਸੂਸ ਹੋਵੇ ਅਤੇ ਉਹ ਐਕਟੀਵਿਟੀ ਸੀ ਮੈਡੀਟੇਸ਼ਨ ਕਰੋ, ਪੁਸ਼-ਅਪਸ ਕਰੋ ਜਾਂ ਫਿਰ ਕਿਸੇ ਅਜਿਹੇ ਵਿਅਕਤੀ ਨਾਲ ਗੱਲਬਾਤ ਕਰੋ ਜਿਸ ਨਾਲ ਗੱਲ ਕਰਕੇ ਤੁਹਾਨੂੰ ਚੰਗਾ ਲੱਗੇ। ਅਤੇ ਅਜਿਹੀਆਂ ਕਈ ਰਿਸਰਚ ਵਿੱਚ ਕਈ ਲੋਕਾਂ ਦੀਆਂ ਬੁਰੀਆਂ ਆਦਤਾਂ ਨੂੰ ਚੰਗੀਆਂ ਆਦਤਾਂ ਵਿੱਚ ਬਦਲਿਆ ਗਿਆ ਹੈ ਅਤੇ ਉਹ ਲੋਕ ਇੱਕ ਬਿਹਤਰੀਨ ਜ਼ਿੰਦਗੀ ਜਿਉਣ ਵਿੱਚ ਸਫਲ ਹੋਏ ਹਨ। ਜੇਕਰ ਤੁਸੀਂ ਵੀ ਕੋਈ ਆਦਤ ਛੱਡਣੀ ਚਾਹੁੰਦੇ ਹੋ ਤਾਂ ਉਸ ਆਦਤ ਦੇ ਇਸ਼ਾਰੇ ਨੂੰ ਪਹਿਲਾਂ ਸਮਝੋ, ਉਸ ਆਦਤ ਦੀ ਕਦੋਂ ਲਾਲਸਾ ਹੁੰਦੀ ਹੈ ਅਤੇ ਉਸ ਆਦਤ ਨੂੰ ਦੁਹਰਾਉਣ ਤੋਂ ਬਾਅਦ ਕਿਹੋ ਜਿਹਾ ਮਹਿਸੂਸ ਹੁੰਦਾ ਹੈ। ਉਸ ਰਿਵਾਰਡ ਦੇ ਬਾਰੇ ਵਿੱਚ ਸੋਚੋ ਅਤੇ ਰਿਲੈਕਸੇਸ਼ਨ ਜੋ ਹੈ ਉਸ ਦੇ ਬਾਰੇ ਵਿੱਚ ਸੋਚੋ ਤਾਂ ਇਸ਼ਾਰਾ ਅਤੇ ਇਸ ਇਨਾਮ ਨੂੰ ਸੇਮ ਰੱਖੋ। ਆਪਣੀ ਜੋ ਰੂਟੀਨ ਹੈ ਉਸ ਨੂੰ ਚੇਂਜ ਕਰ ਦੇਵੋ, ਜਾਣੀ ਕਿ ਕੁਝ ਅਜਿਹਾ ਕੰਮ ਕਰੋ ਜਿਸ ਨਾਲ ਤੁਹਾਨੂੰ ਸੇਮ ਰਿਵਾਰਡ ਮਿਲੇ, ਤਾਂ ਕਿ ਜੋ ਬੁਰੀ ਆਦਤ ਹੈ ਉਸ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇ। ਇਸ ਕਿਤਾਬ ਦਾ ਨਾਂ ਜੋ ਕਿ ਹੈ Power of Habits, ਉਸ ਦੇ ਮੁਤਾਬਿਕ ਆਦਤ ਦੀ ਤਾਕਤ ਨੂੰ ਦੱਸਣ ਵਾਲਾ ਇੱਕ ਬਹੁਤ ਸੋਹਣਾ ਕਿੱਸਾ ਵੀ ਇਸ ਕਿਤਾਬ ਵਿੱਚ ਹੈ ਕਿ ਆਦਤਾਂ ਦੇ ਆਧਾਰ 'ਤੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਚੱਲ ਕੀ ਰਿਹਾ ਹੈ। ਇੱਕ ਅਮਰੀਕਾ ਦੀ ਰਿਟੇਲ ਚੇਨ ਕੰਪਨੀ ਦੀ ਸੀ ਟਾਰਗੇਟ, ਜੋ ਪਤਾ ਲਗਾਉਣਾ ਚਾਹੁੰਦੀ ਸੀ ਕਿ ਉਹਨਾਂ ਦੀ ਕਿਹੜੀ ਮਹਿਲਾ ਕਸਟਮਰ ਪ੍ਰੈਗਨੈਂਟ ਹੈ, ਤਾਂ ਕਿ ਉਹਨਾਂ ਨੂੰ ਉਸਦੇ ਆਉਣ ਵਾਲੇ ਦਿਨਾਂ ਦੀ ਜ਼ਰੂਰਤ ਦੇ ਮੁਤਾਬਿਕ ਐਡਵਰਟਾਈਜ਼ ਦੀ ਈਮੇਲ ਭੇਜੀ ਜਾ ਸਕੇ।
ਅਤੇ ਉਹਨਾਂ ਨੂੰ ਆਪਣਾ ਪੱਕਾ ਗ੍ਰਾਹਕ ਬਣਾਇਆ ਜਾ ਸਕੇ, ਕਿਉਂਕਿ ਮਹਿਲਾਵਾਂ ਅਗਲੇ ਕਈ ਸਾਲਾਂ ਤੱਕ ਜੰਮ ਕੇ ਖਰੀਦਦਾਰੀ ਕਰਨ ਵਾਲੀਆਂ ਹਨ। ਟਾਰਗੇਟ ਵਿੱਚ ਬੇਬੀ ਸ਼ਾਵਰ ਰਜਿਸਟਰੀ ਸੀ, ਪਰ ਜਿਸ ਵਿੱਚ ਬਹੁਤ ਹੀ ਘੱਟ ਮਹਿਲਾਵਾਂ ਨੇ ਆਪਣਾ ਨਾਮ ਰਜਿਸਟਰ ਕਰਵਾਇਆ ਸੀ। ਟਾਰਗੇਟ ਦੇ ਡਾਟਾ ਐਨਾਲਿਸਟ ਨੇ ਬੇਬੀ ਸ਼ਾਵਰ ਰਜਿਸਟਰੀ ਵਿੱਚੋਂ ਮਹਿਲਾਵਾਂ ਦੇ ਨਾਮ ਕੱਢੇ ਤੇ ਉਹਨਾਂ ਦੇ ਪੂਰੇ ਸ਼ਾਪਿੰਗ ਪੈਟਰਨ ਦਾ ਇੱਕ ਮੈਪ ਤਿਆਰ ਕੀਤਾ। ਫਿਰ ਉਸ ਪੈਟਰਨ 'ਤੇ ਉਹਨਾਂ ਨੇ ਸਾਰਿਆਂ ਜੋ ਉਹਨਾਂ ਦੀਆਂ ਮਹਿਲਾਵਾਂ ਗ੍ਰਾਹਕ ਸਨ, ਉਹਨਾਂ ਦੀ ਸ਼ਾਪਿੰਗ ਨੂੰ ਮੈਚ ਕਰਵਾਇਆ। ਜਿਨ੍ਹਾਂ ਦਾ ਮੈਚ ਹੋਇਆ, ਇਸ ਦਾ ਮਤਲਬ ਉਹ ਪ੍ਰੈਗਨੈਂਟ ਸਨ। ਇਹ ਪ੍ਰੀਡਿਕਸ਼ਨ ਕਿੰਨਾ ਸਟੀਕ ਹੈ, ਇਸ ਨੂੰ ਸਮਝਣ ਦੇ ਲਈ ਇੱਕ ਐਗਜ਼ਾਮਪਲ। ਕੰਪਨੀ ਦੇ ਇੱਕ ਸਟੋਰ ਵਿੱਚ ਇੱਕ ਸੱਜਣ ਪਹੁੰਚੇ ਜੋ ਬਹੁਤ ਗੁੱਸੇ ਵਿੱਚ ਸਨ, ਬਹੁਤ ਭੜਕੇ ਹੋਏ ਸਨ ਈਮੇਲ ਤੋਂ ਜੋ ਐਡਵਰਟਾਈਜ਼ ਆਇਆ ਸੀ। ਉਸ ਦਾ ਪ੍ਰਿੰਟ ਆਊਟ ਲੈ ਕੇ ਆਏ ਸਨ। ਇਹ ਉਹਨਾਂ ਦੀ ਬੇਟੀ ਨੂੰ ਭੇਜਿਆ ਗਿਆ ਸੀ। ਉਹ ਮੈਨੇਜਰ ਨੂੰ ਕਹਿਣ ਲੱਗੇ ਕਿ ਤੇਰੀ ਹਿੰਮਤ ਕਿਵੇਂ ਹੋਈ, ਮੇਰੀ ਬੱਚੀ ਤਾਂ ਅਜੇ ਹਾਈ ਸਕੂਲ ਵਿੱਚ ਪੜ੍ਹਦੀ ਹੈ ਤੇ ਤੂੰ ਮੇਰੀ ਬੇਟੀ ਨੂੰ ਇਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਕਿਉਂ ਭੇਜੀ ਹੈ ਜਿਸ ਵਿੱਚ ਪਾਲਣੇ ਖਰੀਦਣ ਲਈ ਕੂਪਨ ਭੇਜੇ ਗਏ ਹਨ, ਤੂੰ ਉਸ ਨੂੰ ਪ੍ਰੈਗਨੈਂਟ ਹੋਣ ਲਈ ਉਕਸਾ ਰਿਹਾ ਹੈ। ਮੈਨੇਜਰ ਨੇ ਮਾਫੀ ਮੰਗੀ ਅਤੇ ਉਹਨਾਂ ਨੂੰ ਵਿਦਾ ਕੀਤਾ ਤੇ ਕਿਹਾ ਗਲਤੀ ਹੋ ਗਈ ਸਾਡੇ ਤੋਂ। ਲੇਕਿਨ ਕੁਝ ਦਿਨਾਂ ਬਾਅਦ ਉਹਨਾਂ ਨੂੰ ਫੋਨ ਆਉਂਦਾ ਹੈ ਉਹੀ ਸੱਜਣ ਦਾ ਜੋ ਉਸ ਦਿਨ ਆਏ ਸਨ ਸਟੋਰ ਵਿੱਚ। ਉਹ ਅਚੰਭੇ ਹੋਏ ਸਨ ਅਤੇ ਕਹਿ ਰਹੇ ਸਨ ਕਿ ਮੇਰੇ ਘਰ ਵਿੱਚ ਕੁਝ ਅਜਿਹਾ ਚੱਲ ਰਿਹਾ ਸੀ, ਮੈਨੂੰ ਪਤਾ ਹੀ ਨਹੀਂ ਸੀ, ਮੇਰੀ ਬੇਟੀ ਸੱਚ ਵਿੱਚ ਪ੍ਰੈਗਨੈਂਟ ਹੈ। ਬਹੁਤ ਸਾਰੀਆਂ ਆਦਤਾਂ ਹੁੰਦੀਆਂ ਹਨ ਜਿਨ੍ਹਾਂ ਦੇ ਬਾਰੇ ਵਿੱਚ ਸਾਨੂੰ ਖੁਦ ਕੁਝ ਨਹੀਂ ਪਤਾ ਹੁੰਦਾ, ਪਰ ਉਹ ਮਾਰਕੀਟਿੰਗ ਦੇ ਖਿਲਾੜੀ ਸਭ ਕੁਝ ਜਾਣ ਲੈਂਦੇ ਹਨ। ਅਤੇ ਆਖਿਰ ਵਿੱਚ ਗੱਲ ਕਰਦੇ ਹਾਂ ਪਾਵਰ ਆਫ habits ਦੀ। ਪਹਿਲੀ ਗੱਲ ਇਹ ਕਿ ਆਦਤਾਂ ਇਸ ਲਈ ਬਣਦੀਆਂ ਹਨ ਕਿਉਂਕਿ ਦਿਮਾਗ ਐਨਰਜੀ ਬਚਾਉਣਾ ਚਾਹੁੰਦਾ ਹੈ ਅਤੇ ਆਪਣਾ ਧਿਆਨ ਆਰਾਮ ਕਰਨ ਵਿੱਚ ਜਾਂ ਕਿਸੇ ਦੂਜੇ ਕੰਮ ਵਿੱਚ ਲਗਾਉਣਾ ਚਾਹੁੰਦਾ ਹੈ। ਦੂਜੀ ਗੱਲ, ਕਿਸੇ ਵੀ ਆਦਤ ਨੂੰ ਤੁਸੀਂ ਤਿੰਨ ਚੀਜ਼ਾਂ ਵਿੱਚ ਸਮਝੋ ਕਿ ਇਹ ਤਿੰਨ ਚੀਜ਼ਾਂ ਦੇ ਲੂਪ ਨਾਲ ਚੱਲਦੀ ਹੈ। ਉਹ ਹੈ ਕਿਊ, ਰੂਟੀਨ ਅਤੇ ਰਿਵਾਰਡਸ, ਜਾਣੀ ਕਿ ਇਸ਼ਾਰਾ, ਤੁਹਾਡੀ ਰੂਟੀਨ ਅਤੇ ਫਿਰ ਆਖਿਰ ਵਿੱਚ ਮਿਲਣ ਵਾਲਾ ਇਨਾਮ। ਤੀਸਰੀ ਗੱਲ, ਜੇਕਰ ਤੁਸੀਂ ਕੋਈ ਆਦਤ ਛੱਡਣਾ ਚਾਹੁੰਦੇ ਹੋ ਤਾਂ ਉਸ ਨੂੰ ਕਿਸੇ ਚੰਗੀ ਆਦਤ ਨਾਲ ਬਦਲੋ। ਬੁਰੀ ਆਦਤ ਛੱਡਣ ਲਈ।
ਇਸ਼ਾਰਾ ਅਤੇ ਇਨਾਮ ਸੇਮ ਰੱਖੋ, ਪਰ ਰੂਟੀਨ ਨੂੰ ਚੇਂਜ ਕਰ ਦੇਵੋ। ਅਤੇ ਚੌਥੀ ਗੱਲ, ਕੁਝ ਆਦਤਾਂ ਜੋ ਕਿ ਬਾਕੀ ਆਦਤਾਂ ਦੀ ਤੁਲਨਾ ਵਿੱਚ ਜ਼ਿਆਦਾ ਜ਼ਰੂਰੀ ਹੁੰਦੀਆਂ ਹਨ, ਜਿਨ੍ਹਾਂ ਨੂੰ ਸਟੋਰ ਹੈਬਿਟ ਕਿਹਾ ਜਾਂਦਾ ਹੈ, ਜਿਸ ਨਾਲ ਤੁਸੀਂ ਮੂਲ ਆਦਤਾਂ ਵਿੱਚ ਬਦਲਾਅ ਕਰਕੇ ਬਾਕੀ ਆਦਤਾਂ ਨੂੰ ਵੀ ਬਦਲ ਸਕਦੇ ਹੋ। ਇੱਛਾ ਸ਼ਕਤੀ ਜਾਣੀ ਕਿ ਵੈਲ ਪਾਵਰ ਇੱਕ ਅਜਿਹੀ ਹੀ ਸਟੋਰ ਹੈਬਿਟ ਹੈ, ਜਿਸ ਨੂੰ ਜੇ ਤੁਸੀਂ ਠੀਕ ਢੰਗ ਨਾਲ ਡਿਵੈਲਪ ਕਰੋ ਤਾਂ ਤੁਸੀਂ ਆਪਣੀ ਪੂਰੀ ਜ਼ਿੰਦਗੀ ਨੂੰ ਤਿੰਨ ਸੌ ਸੱਠ ਡਿਗਰੀ ਚੇਂਜ ਕਰ ਸਕਦੇ ਹੋ। ਅਤੇ ਪੰਜਵੀਂ ਗੱਲ, ਜਦੋਂ ਤੁਹਾਨੂੰ ਕਿਸੇ ਬੁਰੀ ਆਦਤ ਦਾ ਪਤਾ ਲੱਗੇ ਤਾਂ ਉਸ ਨੂੰ ਬਦਲਣ ਦੀ ਜ਼ਿੰਮੇਵਾਰੀ ਸਿਰਫ ਔਰ ਸਿਰਫ ਤੁਹਾਡੀ ਹੈ। ਧੰਨਵਾਦ।